DainikSavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਸੁਰੁਚੀ। ਨਵੰਬਰ ਮਹੀਨੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾਣਾ, ਜਿੱਥੇ ਦੂਰ ਦੁਰਾਡੇ ਦੀ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਹੈ। ਪਰ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਖਾਸ ਮਹਿਮਾਨ ਨੂੰ ਸੱਦਾ ਦਿੱਤਾ ਗਿਆ। ਖਾਸ ਮਹਿਮਾਨ ਜੋ ਰਾਏ ਬੁਲਾਰ ਭੱਟੀ ਦੇ ਵੰਸ਼ਜ ਨੇ, ਉਹਨਾਂ ਨੂੰ ਖਾਸ ਤੌਰ ਤੇ ਇਸ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਲੋਕਾਂ ਨਾਲ ਕੀਤੇ ਸਾਰੇ ਵਾਅਦਿਆਂ ਨੂੰ ਤੋੜ ਚੜਾਇਆ। Punjab ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਮੁਹੱਈਆ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਦੇ ਇਤਿਹਾਸ ਵਿੱਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ 600 ਯੂਨਿਟ ਬਿਜਲੀ ਮੁਫਤ ਦਾ ਐਲਾਨ ਕੀਤਾ ਗਿਆ, ਜਿਸ ਦਾ punjab ਦੇ ਲੱਖਾਂ ਪਰਿਵਾਰਾਂ ਨੂੰ ਲਾਭ ਪਹੁੰਚਿਆ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ।
ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਰਕਾਰ ਆਉਣ 'ਤੇ ਸਾਡਾ ਬਿਜਲੀ ਦਾ ਬਿੱਲ ਮਾਫ ਹੋਇਆ। 600 ਯੂਨਿਟ ਸਾਨੂੰ ਮਾਫ ਹੈ, ਜਿਸ ਦਾ ਕਿ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। ਉਸੇ ਬਿੱਲ ਦੀ ਬੱਚਤ ਦੇ ਨਾਲ ਅਸੀਂ ਆਪਣੇ ਹੋਰ ਕੰਮ ਕਰਦੇ ਹਾਂ। ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਮੈਂ ਰਿਤੂ ਰਾਣੀ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ 600 ਯੂਨਿਟ ਫ੍ਰੀ ਦਿੱਤੇ ਹਨ। ਉਸ ਦੇ ਨਾਲ ਸਾਡੇ ਬਿਜਲੀ ਦੇ ਖਰਚੇ ਵਿੱਚ ਬਹੁਤ ਫਰਕ ਪਿਆ ਹੈ।
ਗੁਰਪੁਰਬ ਮੌਕੇ ਰੱਖੇ ਗਏ ਸਮਾਗਮਾਂ ਦੇ ਵਿੱਚ ਸੱਦਾ ਪੱਤਰ ਦਿੱਤਾ ਗਿਆ। ਸੱਦਾ ਪੱਤਰ ਦੇਣ ਤੋਂ ਬਾਅਦ ਕਿਵੇਂ ਦਾ ਮਹਿਸੂਸ ਕਰ ਰਹੇ ਨੇ, ਕੀ ਕੁਛ ਹੈ, ਉਹ ਸਭ ਗੱਲਬਾਤ ਕਰਾਂਗੇ, ਕਿਉਂਕਿ ਇਸ ਵੇਲੇ ਪਾਕਿਸਤਾਨ ਦੇ ਵਿੱਚ ਨੇ ਰਾਏ ਬੁਲਾਰ ਭੱਟੀ, ਜਿਨ੍ਹਾਂ ਦੇ ਵੱਲੋਂ ਆਪਣੀ ਜ਼ਮੀਨ ਦਾ ਜ਼ਿਆਦਾ ਹਿੱਸਾ ਜਿਹੜਾ, ਆਪਣੀ ਜ਼ਮੀਨ ਦਾ ਹਿੱਸਾ ਜਿਹੜਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦਾਨ ਦੇ ਵਿੱਚ ਦੇ ਦਿੱਤਾ ਗਿਆ ਸੀ। ਉਸ ਤੋਂ ਬਾਅਦ ਵੀ ਉਹਨਾਂ ਦੇ ਵੰਸ਼ਜ ਜਿਹੜੇ ਨੇ ਲਗਾਤਾਰ ਇਸੇ ਪੰਥ ਦੇ ਵਿੱਚ ਰਹਿ ਕੇ ਸੇਵਾ ਸੰਭਾਲ ਕਰ ਰਹੇ ਨੇ, ਸੇਵਾ ਕਰ ਰਹੇ ਨੇ। ਉਹਨਾਂ ਵੰਸ਼ਜਾਂ ਨੂੰ ਹੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੱਦਾ ਪੱਤਰ ਦਿੱਤਾ ਗਿਆ। ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਾਡੇ ਸਿਆਸੀ ਮਾਹਰ ਨੀਲ ਭਲਿੰਦਰ ਜੀ ਦੇ ਵੱਲੋਂ ਫੋਨ ਲਾਈਨ ਤੇ ਸਿੱਧਾ ਕਨੈਕਟ ਜਿਹੜਾ ਕੀਤਾ ਗਿਆ ਪਾਕਿਸਤਾਨ ਦੇ ਵਿੱਚ, ਸਿੱਧਾ ਗੱਲਬਾਤ ਕਰਦੇ ਹਾਂ। ਨੀਲ ਜੀ, ਮੈਂ ਚਾਹੁੰਦੀ ਹਾਂ ਕਿ ਪਹਿਲਾਂ ਤੁਸੀਂ ਉਹਨਾਂ ਦਾ ਸਵਾਗਤ ਕਰੋ, ਉਹਨਾਂ ਦੇ ਬਾਰੇ ਜਿਹੜਾ ਇੱਕ ਵਾਰੀ ਰੂਬਰੂ ਜ਼ਰੂਰ ਕਰਵਾ ਦਿਓ।
ਜੀ, ਬਹੁਤ ਸ਼ੁਕਰੀਆ ਸ਼ਰੂਤੀ। ਨੀਲ ਭਲਿੰਦਰ ਮੈਂ ਬੋਲ ਰਿਹਾ ਜੀ। ਰਾਏ ਬੁਲਾਰ ਭੱਟੀ ਸਾਹਿਬ ਦਾ ਬੜਾ ਵੱਡਾ ਯੋਗਦਾਨ ਹੈ ਸਿੱਖ ਇਤਿਹਾਸ ਦੇ ਵਿੱਚ, ਤੇ ਰਾਏ ਬੁਲਾਰ ਭੱਟੀ ਜੀ ਦੇ 14ਵੇਂ ਵੰਸ਼ਜ ਨੇ ਐਡਵੋਕੇਟ ਰਾਏ ਸਲੀਮ ਅਕਰਮ ਭੱਟੀ ਜੀ, ਤੇ ਮੇਰੇ ਨਿੱਘੇ ਦੋਸਤ ਨੇ, ਇਹ ਲਾਈਨ ਤੇ ਨੇ। ਭੱਟੀ ਸਾਹਿਬ, ਤੁਹਾਡਾ ਸਵਾਗਤ ਹੈ ਜੀ DainikSavera 'ਚ।
ਜੀ, ਸਤਿ ਸ੍ਰੀ ਅਕਾਲ। ਮੈਂ 19ਵਾਂ ਆਪਣਾ ਉਹਨਾਂ ਦੀ ਵੰਸ਼ ਵਿੱਚੋਂ ਹਾਂ ਔਰ ਮੈਨੂੰ ਅੱਜ ਸੱਦਾ ਮਿਲਿਆ ਹੈ, ਸੱਦਾ ਪੱਤਰ। ਔਰ ਚੂੰਕਿ ਤੁਸੀਂ ਜਾਣਦੇ ਹੋ ਕਿ ਸਾਡੇ ਖਾਨਦਾਨ ਦਾ 550 ਸਾਲ ਤੋਂ ਵੀ ਪਹਿਲੇ ਦਾ ਸਾਡਾ ਉਹਨਾਂ ਦੇ ਨਾਲ ਤੁਹਾਡੇ ਸਿੱਖ ਸਰਦਾਰਾਂ ਦੇ ਨਾਲ ਸਾਡਾ ਰਿਸ਼ਤੇਦਾਰ, ਆਪਣਾ ਫੈਮਿਲੀ ਦਾ ਤਅੱਲੁਕ ਵਾਸਤਾ ਹੈ ਤੇ ਮੈਨੂੰ ਇਸ ਸੱਦਾ ਮਿਲਣ ਦੀ ਵਜ੍ਹਾ ਤੋਂ ਅੱਜ ਬਹੁਤ ਖੁਸ਼ੀ ਹੈ।
ਬਿਲਕੁਲ, ਸਵਾਲ ਕਰਨਾ ਚਾਹਾਂਗੀ, ਤੁਸੀਂ ਦੱਸ ਤਾਂ ਦਿੱਤਾ ਕਿ ਬਹੁਤ ਵਧੀਆ ਲੱਗ ਰਿਹਾ ਕਿ ਭੱਟੀ ਸਾਹਿਬ, ਇਸ ਤੋਂ ਪਹਿਲਾਂ ਤੁਸੀਂ ਕਦੇ ਆਉਣ ਦੀ ਇੱਛਾ ਜਿਹੜੀ ਹੈ ਉਹ ਹੋਈ ਹੈ ਕਿ ਇੱਕ ਵਾਰੀ ਜਾ ਕੇ ਜ਼ਰੂਰ ਆਈਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ, ਜਾਂ ਕਦੇ ਵੀ ਕਿਸੇ ਮੌਕੇ ਤੇ ਕਦੀ ਇੱਛਾ ਹੋਈ ਸੀ?
ਜੀ, ਇਸ ਤੋਂ 2-3 ਸਾਲ ਪਹਿਲੇ ਜਦੋਂ ਆਪਣਾ ਗੁਰਪੁਰਬ ਹੋਇਆ ਸੀ, 550ਵਾਂ ਗੁਰਪੁਰਬ ਹੋਇਆ ਸੀ ਤੇ ਸੈਂਟਰਲ ਮਿਊਜ਼ੀਅਮ ਦੇ ਵਿੱਚ ਸਾਡੇ ਵੱਡਿਆਂ ਦੀ ਤਸਵੀਰ ਲੱਗਣੀ ਸੀ ਤੇ ਮੈਨੂੰ ਇਸੇ ਤਰ੍ਹਾਂ ਦਾ ਹੀ ਸੱਦਾ ਪੱਤਰ ਮਿਲਿਆ ਸੀ ਤੇ ਮੈਂ ਅਪਲਾਈ ਵੀ ਕੀਤਾ ਸੀ, ਲੇਕਿਨ ਕੋਈ ਵਜੂਹਾਤ ਦੀ ਬਿਨਾ ਤੇ ਮੈਨੂੰ ਵੀਜ਼ਾ ਨਹੀਂ ਮਿਲ ਪਾਇਆ ਸੀ।
ਜੀ। ਜੀ। ਹੂੰ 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 ਜੀ, ਤਾਂ ਅੱਜ ਮਤਲਬ ਮੈਂ ਚਾਹੁੰਦੀ ਹਾਂ ਇੱਕ ਵਾਰੀ ਤੁਸੀਂ ਫਿਰ ਜ਼ਰੂਰ ਦੱਸੋ, ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਇਸ ਤੋਂ ਪਹਿਲਾਂ ਤੁਸੀਂ ਕੋਸ਼ਿਸ਼ ਕੀਤੀ ਪਰ ਵੀਜ਼ਾ ਨਹੀਂ ਲੱਗ ਪਾਇਆ। ਅੱਜ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਉਹ ਸੱਦਾ ਪੱਤਰ ਆਇਆ, ਕਿਵੇਂ ਦਾ ਲੱਗ ਰਿਹਾ, ਕੀ ਕੀ ਤਿਆਰੀ ਹੈ? ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੀ ਕਿ ਤੁਸੀਂ ਕਿੰਨੇ ਜਣੇ ਜਿਹੜੇ ਹੋ ਉਹ ਤਿਆਰੀ ਦੇ ਵਿੱਚੋਂ, ਕਿੰਨੇ ਜਣੇ ਤੁਸੀਂ ਆ ਰਹੇ ਹੋ?
ਮੈਂ ਆਵਾਂਗਾ ਜੀ, ਮੇਰਾ ਬੇਟਾ ਰਾਏ ਵਲੀਦ ਭੱਟੀ, ਮੇਰੇ ਵਾਲਿਦ ਰਾਏ ਅਕਰਮ ਭੱਟੀ ਤੇ ਮੇਰਾ ਭਰਾ ਰਾਏ ਬਿਲਾਲ ਭੱਟੀ ਆਵੇਗਾ।
ਜੀ ਜੀ। ਭਾਈ ਸਾਹਿਬ, ਇਹ ਵੀ ਜਾਣਨਾ ਚਾਹਾਂਗੀ ਪਰਿਵਾਰ ਦੇ ਵਿੱਚ ਕਿੰਨੀ ਕੁ ਖੁਸ਼ੀ ਹੈ ਇਸ ਸੱਦੇ ਪੱਤਰ ਤੋਂ ਬਾਅਦ?
ਇਸ ਪਰਿਵਾਰ ਦੇ ਵਿੱਚ, ਕਿਉਂਕਿ ਮੈਂ ਪਹਿਲੇ ਵੀ ਦੱਸਿਆ ਹੈ ਕਿ ਸਾਡਾ ਜਿਹੜਾ ਤਅੱਲੁਕ ਵਾਸਤਾ, ਸਾਡੀ ਬਾਉਂਡਿੰਗ ਜਿਹੜੀ ਹੈ 550 ਸਾਲ ਤੋਂ ਪਹਿਲੇ ਦੀ ਹੈ ਔਰ ਬਾਬਾ ਜੀ ਨੂੰ ਅਸੀਂ ਜਿਵੇਂ ਕਿਹਾ ਜਾਂਦਾ ਹੈ ਕਿ ਮੁਸਲਮਾਨਾਂ ਦਾ ਪੀਰ, ਸਾਡੇ ਉਹ ਪੀਰ ਹੈਗੇ ਨੇ ਤੇ ਮੈਨੂੰ ਤੇ ਬਹੁਤ ਖੁਸ਼ੀ ਹੈ, ਮੇਰੇ ਜੋ ਕਿ ਅਸੀਂ ਬਿਆਨ ਨਹੀਂ ਕਰ ਸਕਦੇ।
ਜੀ ਜੀ ਜੀ। ਬਿਲਕੁਲ ਬਿਲਕੁਲ। ਜੀ ਜੀ, ਬਿਲਕੁਲ ਬਿਲਕੁਲ। ਨੀਲ ਜੀ, ਤੁਸੀਂ ਸਵਾਲ ਜਿਹੜਾ ਉਹ ਕਰ ਸਕਦੇ ਹੋ।
ਭੱਟੀ ਸਾਹਿਬ, ਮੈਂ ਇਹ ਜਾਣਨਾ ਚਾਹਾਂਗਾ ਕਿ ਜਿੰਨੀ ਦੁਨੀਆ ਤੋਂ ਸਿੱਖ ਸੰਗਤ ਨਨਕਾਣਾ ਸਾਹਿਬ ਆਉਂਦੀ ਹੈ ਤਾਂ ਰਾਏ ਬੁਲਾਰ ਭੱਟੀ ਸਾਹਿਬ ਉਦੋਂ ਕਿੰਨੀ ਖੁਸ਼ੀ ਮਹਿਸੂਸ ਕਰਦਾ ਤੇ ਕੀ ਕੀ ਇੰਤਜ਼ਾਮਾਤ ਕਰਦਾ ਹੈ?
ਪਹਿਲਾਂ ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿੱਥੋਂ ਵੀ ਸਰਦਾਰ ਸਾਹਿਬਾਨ ਆਵਣ, ਉਹਨਾਂ ਨੂੰ ਪਹਿਲੇ ਮਜ਼ਹਬੀ ਤੌਰ ਤੇ ਉਹਨਾਂ ਦੀ ਆਪਣਾ ਉਹਨਾਂ ਨੂੰ ਸੈਟਿਸਫੈਕਸ਼ਨ ਹੋਵੇ, ਉਹਨਾਂ ਨੂੰ ਕਿਸੇ ਕਿਸਮ ਦੀ ਰਵਨ ਸਵਨ ਦੀ ਕੋਈ ਤਕਲੀਫ ਨਾ ਹੋਵੇ।
ਜੀ
ਅਸੀਂ ਆਪਣੇ ਖਾਨਦਾਨ ਦੇ ਤੌਰ ਤੇ ਉਹਨਾਂ ਨੂੰ ਖਾਣਾ ਔਰ ਹਰ ਚੀਜ਼ ਉਹਨਾਂ ਨੂੰ ਐਂਟਰਟੇਨ ਕਰਨੇ ਹੈ ਨਨਕਾਣੇ ਦੇ ਵਿੱਚ, ਔਰ ਉਹਨਾਂ ਦੇ ਵਿੱਚ ਮਤਲਬ ਹਰ ਕਿਸਮ ਦੀ ਉਹਨਾਂ ਦੇ ਰਹਿਣ ਸਹਿਣ ਦਾ ਵੀ ਆਪਣਾ ਬੰਦੋਬਸਤ ਹੁੰਦਾ ਹੈ ਸਾਡਾ।
ਜੀ ਜੀ ਜੀ। ਭੱਟੀ ਸਾਹਿਬ, ਮੈਂ ਇਹ ਸਵਾਲ ਕਰ ਰਿਹਾ ਜੀ ਕਿ ਦੋਵਾਂ ਮੁਲਕਾਂ ਦੀ ਆਵਾਮ ਦੇ ਵਿੱਚ ਜੋ ਕੜਵਾਹਟ ਹੈ,
ਹਾਂਜੀ,
ਕੀ ਬਾਬਾ ਨਾਨਕ ਦੀ ਕਿਰਪਾ ਨਾਲ ਦੂਰ ਹੋਣੀ ਚਾਹੀਦੀ ਹੈ ਪਾਕਿਸਤਾਨ ਦੀ ਆਵਾਮ ਪਾਕਿਸਤਾਨ ਦੀ ਆਵਾਮ ਕੀ ਇਹ ਚਾਹੁੰਦੀ ਹੈ?
ਲੋਕਾਂ ਵੱਲੋਂ ਵਾਸਤਾ ਠੀਕ ਹੋਏਗਾ, ਜਿਵੇਂ ਦੇ ਪਾਕਿਸਤਾਨ ਦੇ ਲੋਕ ਹੈਗੇ ਨੇ, ਉਹ ਆਪਣੇ ਸੇਂਟਸ ਦੇ ਦਰਬਾਰਾਂ ਤੇ ਜਾਵਣਗੇ, ਸਿੱਖ ਹਜ਼ਰਾਤ ਆਪਣੇ ਬਾਬਾ ਗੁਰੂ ਨਾਨਕ ਦੇ ਦਰਬਾਰ ਤੇ ਆਵਣਗੇ, ਗੁਰਦੁਆਰਾ ਨੂੰ ਅਟੈਂਡ ਕਰਨਗੇ। ਇਹ ਦੋਵਾਂ ਦੀ ਅਗਰ ਪਾਲਿਸੀਜ਼ ਚੇਂਜ ਹੋਵਣਗੀ ਔਰ ਅੱਛਾ ਤਅੱਲੁਕਾਤ ਬਣਨਗੇ ਤੇ ਇਹ ਬਹੁਤ ਹੀ ਅੱਛੀ ਗੱਲ ਹੋਏਗੀ ਔਰ ਇਹ ਸਾਡੇ ਦੋਵਾਂ ਮੁਲਕਾਂ ਦੇ ਵਾਸਤੇ ਬਿਹਤਰੀ ਹੋਏਗੀ।
ਆਮੀਨ ਜੀ, ਅਸੀਂ ਵੀ ਦੁਆ ਕਰਦੇ ਹਾਂ ਜੀ ਇਸ ਗੱਲ ਦੀ।
ਬਿਲਕੁਲ, ਤਾਂ ਭੱਟੀ ਸਾਹਿਬ,
ਸ਼ਰੂਤੀ, ਤੁਸੀਂ ਕੁਐਸਚਨ ਲੈਣਾ ਚਾਹੋਗੇ ਕੋਈ?
ਪੀਪਲ ਟੂ ਪੀਪਲ ਜਿਹੜਾ ਕੰਟੈਕਟ ਹੈ, ਉਹਦੇ ਵਾਸਤੇ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ, ਮੈਂ ਭਾਈ ਸਾਹਿਬ ਭੱਟੀ ਜੀ ਦੇ ਕੋਲੋਂ ਇੱਕ ਜਿਹੜਾ ਜਾਂਦੇ ਜਾਂਦੇ ਇੱਕ ਜਿਹੜਾ ਮੈਂ ਉਹ ਜ਼ਰੂਰ ਚਾਹਾਂਗੀ ਕਿ ਸੁਨੇਹਾ ਜ਼ਰੂਰ ਦੇ ਕੇ ਜਾਓ। ਤੁਸੀਂ ਬੜੀ ਸੋਹਣੀ ਗੱਲ ਕੀਤੀ ਹੈ ਕਿ ਜਿੰਨਾ ਵੀ ਅਸੀਂ ਜਿਹੜਾ ਇੱਕ ਦੂਸਰੇ ਦੇ ਨਾਲ ਵਿਚਾਰ ਕਰਾਂਗੇ, ਵਿਚਾਰ ਵਟਾਂਦਰਾ ਕਰਾਂਗੇ, ਪਿਆਰ ਓਨਾ ਹੀ ਵਧੇਗਾ। ਗੁਰੂ ਸਾਹਿਬ ਨੇ ਵੀ ਸਾਂਝੀਵਾਲਤਾ ਦਾ ਜਿਹੜਾ ਉਹ ਸੁਨੇਹਾ ਦਿੱਤਾ ਸੀ। ਤੁਸੀਂ ਜਾਂਦੇ ਜਾਂਦੇ ਜਿਹੜਾ ਹੈ
ਗੁਰੂ ਸਾਹਿਬ ਦਾ ਜਿਹੜਾ ਪੈਗਾਮ ਸੀ ਕਿ ਆਪਣੇ ਪੈਗਾਮਾਤ ਜਿਹੜੇ ਹਨ, ਉਹ ਜਿੰਨੇ ਸਾਂਝੇ ਹੋਣਗੇ, ਓਨੇ ਤਅੱਲੁਕਾਤ ਸਾਂਝੇ ਹੋਣਗੇ।
ਬਿਲਕੁਲ ਬਿਲਕੁਲ
ਸਾਨੂੰ ਚਾਹੀਦਾ ਹੈ ਕਿ ਸਾਡੇ ਦੋਵਾਂ ਮੁਲਕਾਂ ਦੇ ਜਿੰਨੇ ਵੀ ਵਿਚਾਰ ਸਾਂਝੇ ਹੋਣਗੇ, ਓਨਾ ਹੀ ਅੱਛਾ ਹੋਏਗਾ।
ਬਿਲਕੁਲ, ਤਾਂ ਬਹੁਤ ਬਹੁਤ ਧੰਨਵਾਦ, ਕਿਉਂਕਿ ਬਹੁਤ ਸੋਹਣਾ, ਬਹੁਤ ਸੋਹਣਾ ਸੁਨੇਹਾ ਜਿਹੜਾ ਤੁਸੀਂ ਦਿੱਤਾ। ਗੁਰੂ ਸਾਹਿਬ ਵੀ ਇਹੀ ਕਹਿੰਦੇ ਸੀ ਅਤੇ ਮੈਂ ਚਾਹੁੰਦੀ ਹਾਂ ਕਿ ਜਿਹੋ ਜਿਹੀ ਸਾਡੀ ਸੋਚ ਹੈ, ਅਸੀਂ ਗੁਰੂ ਸਾਹਿਬ ਦੀ ਸੋਚ ਦੇ ਉੱਪਰ ਹੀ ਪੂਰੀ ਜਿਹੜੀ ਹੈ ਉਹ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਂਝੀਵਾਲਤਾ ਦਾ ਜਿਵੇਂ ਦਾ ਸੁਨੇਹਾ ਜਿਹੜਾ ਗੁਰੂ ਸਾਹਿਬ ਨੇ ਲਗਾਇਆ ਸੀ, ਉਹ ਲੋਕ ਵੀ ਮੰਨਣ, ਲੋਕਾਂ ਦੇ ਮਨਾਂ ਦੇ ਵਿੱਚ ਰਹੇ। ਤਾਂ ਸਾਡੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਜਿਹੜਾ ਗੁਰਪੁਰਬ ਮੌਕੇ ਜਿਹੜਾ ਤੁਹਾਨੂੰ ਸੱਦਾ ਪੱਤਰ ਮਿਲਿਆ, ਤੁਸੀਂ ਹੁੰਮ ਹੁਮਾ ਕੇ ਪਹੁੰਚੋ, ਪਰਿਵਾਰ ਸਮੇਤ ਆਓ ਤੇ ਅਸੀਂ ਵੀ ਆਪਣੇ ਚੈਨਲ ਦੇ ਵੱਲੋਂ ਜਿਹੜਾ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਧੰਨਵਾਦ ਸਾਡੇ ਨਾਲ ਜਿਹੜੀ ਇਹ ਗੱਲਬਾਤ ਤੁਸੀਂ ਕੀਤੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।